ਅੱਜ ਤਲਵੰਡੀ ਸਾਬੋ ਦੇ ਵਿੱਚ ਆ ਤੁਹਾਡੇ ਸਾਹਮਣੇ ਆ ਭਰਾਵੋ, ਇੱਕ ਕਿਸਾਨ ਦੀ ਕੁਰਕੀ ਹੋ ਰਹੀ ਹੈ ਤੇ ਨਾਲ ਉਹ ਕਿਸਾਨ ਜੇਲ੍ਹ ਵੀ ਕੱਟ ਕੇ ਆ ਗਿਆ। ਦੋ ਤਿੰਨ ਮਹੀਨੇ ਪਹਿਲਾਂ ਜੇਲ੍ਹ ਵੀ ਕੱਟ ਕੇ ਆ ਗਿਆ ਕਿਸਾਨ, ਪਰ ਫੇਰ ਅੱਜ ਇਹ ਜਿਹੜੇ ਧਨਾਢ ਸਰਮਾਏਦਾਰ ਹੈ ਤੇ ਜਿਹੜੀ ਸਰਮਾਏਦਾਰ ਕਹਿੰਦੇ ਆ ਵੀ ਹਾਂਜੀ ਇਹ ਸੱਥਾਂ ਸਰਕਾਰ ਚੱਲਿਆ ਕਰੂਗੀ, ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ, ਤੇ ਅੱਜ ਉਹਨਾਂ ਸੱਥਾਂ ਵਾਲੇ ਲੋਕ ਇੰਨੇ ਸਾਹਮਣੇ ਖੜੇ ਹੋਏ ਆ, ਆ ਤੁਹਾਡੇ ਸਾਹਮਣੇ ਖੜੇ ਆ ਲੋਕ। ਤੇ ਅੱਜ ਆਪਾਂ ਹੁਣ ਪ੍ਰਧਾਨ ਨਾਲ ਗੱਲ ਕਰਾਂਗੇ ਵੀ ਕੀ ਗੱਲਬਾਤ ਆ ਸਾਰੀ। ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਜੀ, ਦੱਸੋ ਜੀ।
ਮੈਂ ਜਗਦੇਵ ਸਿੰਘ ਜੋਗੇ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ।
ਹਾਂਜੀ।
ਇਹ ਭੋਲੀ ਸ਼ੋਕੀ ਕੇ ਜਿਹੜੇ ਅੱਜ ਬੋਲੀ ਲੈ ਕੇ ਆਏ ਆ, ਇਹ ਦੋ ਹਜ਼ਾਰ ਚਾਰ ਦੇ ਅੰਦਰ ਵੀ ਇਹਨਾਂ ਨੇ ਚੱਠੇ ਵਾਲੀ ਪਿੰਡ ਦੇ ਅੰਦਰ ਕੁਰਕੀ ਦੀ ਕੋਸ਼ਿਸ਼ ਕੀਤੀ ਸੀ।
ਹਾਂਜੀ,
ਗਿਆਰਾਂ ਜ਼ਿਲ੍ਹਿਆਂ ਦੀ ਫੋਰਸ ਲਾਈ ਸੀ, ਕੈਪਟਨ ਦੀ ਸਰਕਾਰ ਸੀ, ਭਿੱਸੀਆਂ ਨੇ ਅੱਡੇ ਤੇ ਆ ਕੇ ਬਹਿ ਗਿਆ ਸੀ, ਆਪ ਦੇਖ ਰੇਖ ਕਰ ਰਿਹਾ ਸੀ। ਪਰ ਜਦੋਂ ਇੱਥੋਂ ਦੀ ਇੰਟੈਲੀਜੈਂਸੀ ਨੇ ਰਿਪੋਰਟਾਂ ਦਿੱਤੀਆਂ ਵੀ ਕੁਰਕੀ ਕੀਤੀ ਜਾ ਸਕਦੀ ਹੈ, ਪਰ ਇੱਕ ਸ਼ਰਤ ਤੇ ਕੀਤੀ ਜਾ ਸਕਦੀ ਹੈ, ਖੂਨ ਦਾ ਦਰਿਆ ਟੱਪਣਾ ਪਊ। ਪਰ ਉਹ ਰਜਵਾੜੇ ਦੇ ਪੱਟ ਭਾਰ ਨਹੀਂ ਝੱਲੇ, ਭਿੱਸੀਆਂ ਨੇ ਉਹ ਪੁੱਠਾ ਮੁੜ ਗਿਆ ਤੇ ਇੱਥੇ ਤਹਿਸੀਲਦਾਰ ਸੀ ਜਿਹੜਾ ਉਹ ਬਿਮਾਰ ਕਰਤਾ ਤੇ ਜੱਜ ਨੇ ਆਰਡਰ ਕਰੇ ਵੀ ਕੀ ਬਠਿੰਡੇ ਜ਼ਿਲ੍ਹੇ ਦੇ ਅੰਦਰ ਇੱਕੋ ਹੀ ਤਹਿਸੀਲਦਾਰ ਹੈ ਵੀ ਜਿਹੜਾ ਬਿਮਾਰ ਹੋ ਗਿਆ। ਅੱਜ ਵੀ ਉਹ ਹਾਲਾਤ ਬਣਾ ਰਹੇ ਆ ਬਦਲਾਅ ਦੀ ਸਰਕਾਰ। ਇਸ ਕਰਕੇ ਜੇ ਦੋ ਹਜ਼ਾਰ ਚਾਰ ਚ ਜਦੋਂ ਸਾਡੀ ਤਾਕਤ ਛੋਟੀ ਸੀ, ਅਸੀਂ ਉਦੋਂ ਨਹੀਂ ਕੁਰਕੀ ਹੋਣ ਦਿੱਤੀ। ਹੁਣ ਜੋ ਮਰਜ਼ੀ ਹੋ ਜੇ, ਕਿਸੇ ਵੀ ਕਿਸਾਨ ਦੀ ਕੁਰਕੀ ਆ ਜਿਹੜੀ ਹੋਣ ਨਹੀਂ ਦਿੱਤੀ ਜਾਊਗੀ, ਕਿਉਂਕਿ ਇਹ ਭੋਲੀ ਸ਼ੋਕੀ ਹੈ ਜਿਹੜੇ ਐਡੇ ਬਦਨਾਮ ਹੈ, ਲੋਕਾਂ ਦੇ ਢੋਲਾਂ ਚੋਂ ਕਣਕਾਂ ਕੱਢ ਲਿਆਉਂਦੇ ਸੀ ਧੱਕੇ ਨਾਲ, ਲੋਕਾਂ ਦੇ ਲੱਪੜ ਤੱਕ ਮਾਰਦੇ ਸੀ। ਇਹ ਉਸ ਕਰਕੇ ਲੋਕਾਂ ਨੂੰ ਉੱਥੋਂ ਜਦੋਂ ਐਡੀ ਵੱਡੀ ਪੀੜ ਚੋਂ ਲੋਕ ਇੱਕੇ ਦਮ ਉੱਠੇ, ਉਸ ਤੋਂ ਬਾਅਦ ਦੋ ਹਜ਼ਾਰ ਚਾਰ ਚ ਇਹਨਾਂ ਨਾਲ ਟੱਕਰ ਹੋਈ, ਲੋਕਾਂ ਨੇ ਆਪ ਦੀ ਜਿੱਤ ਹਾਸਲ ਕੀਤੀ ਆ। ਉਹ ਜਿੱਤ ਨੂੰ ਹਰ ਹਾਲਤ ਕਾਮਯਾਬ ਰੱਖਣਗੇ ਲੋਕ, ਕਿਸੇ ਵੀ ਕੀਮਤ ਤੇ ਕੁਰਕੀ ਕਿਸੇ ਵੀ ਕਿਸਾਨ ਦੀ ਨਹੀਂ ਹੋਣ ਦਿੱਤੀ ਜਾਊ, ਜੋ ਮਰਜ਼ੀ ਹੋ ਜੇ।
ਅੱਜ ਜੋ ਪ੍ਰਧਾਨ ਜੀ ਤੁਸੀਂ ਇਕੱਠ ਕੀਤਾ ਹੋਇਆ ਹੈ, ਇਹ ਕਾਹਦੇ ਬਾਬਤ ਕੀਤਾ ਹੋਇਆ ਤੁਸੀਂ ਇਕੱਠੇ ਹੋਏ ਹੋਏ ਅੱਜ?
ਅੱਜ ਚੱਠੇ ਵਾਲੇ ਦਾ ਕਿਸਾਨ ਹੈ, ਲਗਾਤਾਰ ਬਾਰਾਂ ਪੰਦਰਾਂ ਸਾਲ ਹੋ ਗਏ, ਦੋ ਹਜ਼ਾਰ ਚਾਰ ਤੋਂ ਵੀਹ ਸਾਲ ਹੋ ਗਏ, ਉਹ ਲਗਾਤਾਰ ਭੋਲੀ ਸ਼ੋਕੀ ਕੇ ਕੁਰਕੀਆਂ ਲਿਆਉਣੋਂ ਨਹੀਂ ਹਟਦੇ, ਡਰਾਉਂਦੇ ਆ, ਧਮਕਾਉਂਦੇ ਆ ਕਿਸਾਨਾਂ ਨੂੰ। ਅਸੀਂ ਕਿਸਾਨਾਂ ਦੇ ਹੱਕ 'ਚ ਲਗਾਤਾਰ ਜਥੇਬੰਦੀ ਕਰਨੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਰਨੀ, ਕਿਸਾਨਾਂ ਦੇ ਹੱਕ 'ਚ ਕੱਢਦੇ ਆ ਤੇ ਅਹਿਦ ਕਰਦੇ ਆ ਵੀ ਕਿਸੇ ਵੀ ਕੀਮਤ ਤੇ ਕਿਸਾਨਾਂ ਦੀ ਜਿਹੜੀ ਕੁਰਕੀ ਆ ਉਹ ਹੋਣ ਨਹੀਂ ਦਿੱਤੀ ਜਾਊ। ਸਾਡੀਆਂ ਜ਼ਿੰਦਗੀਆਂ ਚਾਹੇ ਚਲੀਆਂ ਜਾਣ, ਪਰ ਜ਼ਮੀਨ ਦਾ ਟੁਕੜਾ ਜਿਹੜਾ ਕਿਸਾਨ ਤੋਂ ਉਹ ਨਹੀਂ ਖੁੱਸਣ ਦਿੱਤਾ ਜਾਊਗਾ।
ਇਹ ਦੋ ਮਹੀਨੇ ਕਿਸਾਨ ਪਹਿਲਾਂ ਜੇਲ੍ਹ ਵੀ ਕੱਟ ਕੇ ਆਇਆ ਵਿਚਾਰਾ। ਇਹਨੂੰ
ਮੈਂ ਕਿਹਾ ਜੀ ਇੱਥੋਂ ਦੇ ਨਿਆਂਇਕ ਪ੍ਰਣਾਲੀ, ਇੱਥੋਂ ਦੇ ਜੱਜ ਨੇ ਪਹਿਲਾਂ ਜੇਲ੍ਹ ਭੇਜਦੇ ਆ ਰਜਵਾੜਿਆਂ ਦੀ ਖਾਤਰ, ਫਿਰ ਫਿਰ ਦੁਬਾਰੇ ਕੁਰਕੀ ਲੈ ਕੇ ਆਉਂਦੇ ਆ, ਫਿਰ ਫਿਰ ਜੇਲ੍ਹ ਭੇਜਦੇ ਆ। ਪਰ ਇੱਥੋਂ ਦੇ ਵਿਜੇ ਮਾਲੀਆ ਅੱਗੇ ਅਰਬਾਂ ਰੁਪਈਆ ਲੈ ਕੇ ਭੱਜ ਗਏ, ਉਹਨਾਂ ਨੂੰ ਕੁਛ ਨਹੀਂ ਕੀਤਾ ਜਾਂਦਾ। ਇੱਥੋਂ ਦੇ ਅਫਸਰਸ਼ਾਹੀ ਘਪਲੇ ਕਰ ਜਾਂਦੀ ਆ, ਉਹਨਾਂ ਨੂੰ ਕੁਛ ਨਹੀਂ ਕੀਤਾ ਜਾਂਦਾ। ਇੱਥੋਂ ਦੇ ਸਰਕਾਰ 'ਚ ਜਿਹੜੇ ਲੀਡਰ ਨੇ ਉਹ ਘਪਲੇਬਾਜ਼ੀ ਕਰ ਜਾਂਦੇ ਆ, ਉਹਨਾਂ ਨੂੰ ਕੁਛ ਨਹੀਂ ਕੀਤਾ ਜਾਂਦਾ। ਕਿਉਂਕਿ ਆਉਣ ਵਾਲੇ ਦਿਨਾਂ 'ਚ ਦੇਖਿਆ ਤੁਸੀਂ, ਜਦੋਂ ਬੀਜੇਪੀ ਮਾੜੀ ਜੀ ਈਡੀ ਦੀ ਰੇਡ ਪਵਾਉਂਦੀ ਆ, ਭੱਜ ਕੇ ਸਾਰੇ ਛਾਲਾਂ ਮਾਰ ਜਾਂਦੇ ਆ ਬੀਜੇਪੀ ਕੰਨੀ, ਕਿਉਂਕਿ ਘਪਲੇਬਾਜ਼ ਸਾਰੇ ਆ। ਇਸ ਕਰਕੇ ਕਿਸਾਨ ਦੀ ਕਿਸੇ ਵੀ ਕੀਮਤ ਤੇ ਅਸੀਂ ਕੁਰਕੀ ਜਿਹੜੀ ਨਹੀਂ ਹੋਣ ਦੇਵਾਂਗੇ।
ਲੋਕ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਏਕਤਾ ਜਿੰਦਾਬਾਦ। ਕਿਸੇ ਵੀ ਕਿਸਾਨ ਮਜ਼ਦੂਰ ਦੀ ਕੁਰਕੀ ਨਹੀਂ ਹੋਣ ਦੇਵਾਂਗੇ। ਲੋਕ ਏਕਤਾ ਜਿੰਦਾਬਾਦ। ਧੰਨਵਾਦ।